Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ ਹੋਪ ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪ ਆਪਣੇ ਘਰਾਂ ਵਿੱਚ। ਟਾਈਮ ਹੋ ਗਿਆ ਇੱਥੇ 5 ਵਜੇ ਦਾ ਤੇ ਅਸੀਂ ਜਾ ਰਹੇ ਹਾਂ ਚੰਡੀਗੜ੍ਹ, ਮੈਂ ਮੈਡੀਸਿਨ ਲੈਣ ਜਾਣਾ ਤੇ ਮਿਲਦੇ ਹਾਂ, ਜੇ ਅਗਰ ਕੁਝ ਦਿਖਾਇਆ ਗਿਆ ਤੇ ਦਿਖਾਵਾਂਗੇ।
ਚਾਬੀ ਕੋਈ ਨਾ ਰਹਿਣ ਅਸੀਂ ਟੰਗ ਦਿੰਦੇ ਹਾਂ। ਤੂੰ ਜਾ, ਅਸੀਂ ਟੰਗ ਦਿੰਦੇ ਹਾਂ। ਹੈਗੀ ਹੈ, ਇਹ 'ਚ ਵੀ ਹੈਗੀ ਆ।
ਤੇ ਕਾਫੀ ਦਿਨਾਂ ਤੋਂ ਮੇਰੇ ਵਲੌਗ ਨਹੀਂ ਸੀ ਆ ਰਹੇ, ਕੋਈ ਸਿਹਤ ਠੀਕ ਨਾ ਹੋਣ ਕਰਕੇ। ਹੁਣ ਮੈਡੀਸਿਨ ਲੈਣ ਜਾ ਰਹੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਫਿਰ। ਫਰੈਂਡਸ, ਹੁਣ ਚੱਲੇ ਹਾਂ ਚੰਡੀਗੜ੍ਹ ਨੂੰ ਜਾਣਾ ਤੇ ਕਾਫੀ ਦਿਨ ਹੋ ਗਏ ਤੁਹਾਡੇ ਨਾਲ ਗੱਲਬਾਤ ਹੀ ਨਹੀਂ ਹੋਈ। ਵਾਹਿਗੁਰੂ ਜੀ। ਬੱਦਲ ਬਹੁਤ ਸੋਹਣਾ ਮੌਸਮ ਹੋ ਗਿਆ, ਬਹੁਤ ਵਧੀਆ ਮੀਂਹ ਪੈ ਗਿਆ ਅੱਜ। ਵਾਹਿਗੁਰੂ ਜੀ। ਜਾਣਾ ਤੇ ਵਰਿਆਮ ਨੇ ਵੀ ਸੀਗਾ ਤੇ ਹੁਣ ਮੰਮੀ ਵੀ ਠੀਕ ਨਹੀਂ ਥੋੜੇ, ਫਿਰ ਉਹ ਵਰਿਆਮ ਡਾਕਟਰ ਕੋਲ ਲੈ ਕੇ ਜਾ ਰਿਹਾ ਮੰਮੀ ਨੂੰ ਤੇ ਮੈਂ ਤੇ ਵਰਿੰਦਰ ਜਾ ਰਹੇ ਹਾਂ। ਲਓ ਬਈ, ਦਵਾਈ ਅਸੀਂ ਲੈ ਲਈ ਹੈ ਤੇ ਹੁਣ ਅਸੀਂ ਚੱਲ ਪਏ ਘਰਾਂ ਨੂੰ। ਮੀਂਹ ਆਉਣ ਦੀ ਲੱਗ ਰਿਹਾ, ਅਸਾਰ ਬਣ ਰਿਹਾ, ਨਾ ਦੇਖੋ ਬੱਦਲ ਹੋਏ ਪਏ ਨੇ ਤੇ ਹੁਣ ਚੱਲਦੇ ਹਾਂ। ਤੇ ਦਵਾਈ ਅਸੀਂ ਲੈ ਲਈ ਹੈ, 23 ਸੈਕਟਰ ਹੈ। ਇਹ ਡਾਕਟਰ ਸਾਹਿਬ ਸ਼ਰਮਾ ਹੋਮਿਓਪੈਥੀ ਡਾਕਟਰ ਹੈ। ਮਾਰਕੀਟ 'ਚੋਂ, ਉੱਥੇ ਰੇਹੜੀ ਮਾਰਕੀਟ 'ਚੋਂ ਲੈ ਲਿਆ ਤੇ ਹੁਣ ਚੱਲਦੇ ਹਾਂ ਘਰ। ਟਿਸ਼ੂ ਵਗੈਰਾ ਲੈਣੇ ਸੀਗੇ, ਫਰੂਟਸ ਲੈਣਾ ਸੀਗਾ ਥੋੜ੍ਹਾ ਜਿਹਾ ਤੇ ਬਨਾਨਾ ਲੈਣੇ ਸੀਗੇ ਤੇ ਉਹ ਲੈ ਲਏ ਨੇ ਤੇ ਹੁਣ ਚੱਲਦੇ ਹਾਂ। ਇਹ 7 ਫੇਸ ਹੈਗਾ ਤੇ ਸ਼ੋਰੂਮ ਹੈਗੇ ਨੇ। ਗੋਲ ਗੱਪਿਆਂ ਦੀ ਰੇਹੜੀ ਤੇ ਇੱਥੇ ਬਹੁਤ ਸਵਾਦ ਗੋਲ ਗੱਪੇ ਬਣਦੇ ਆ। ਲੈ ਰਹੀ ਇੱਕ ਮਿੰਟ।
ਇੱਥੇ ਆ ਗਏ ਅਸੀਂ ਸਬਜ਼ੀ ਲੈਣ ਲਈ। ਇਹ ਫਰੂਟ ਹੈ, ਇਹ ਸਾਡੇ ਦੁਕਾਨ ਲਾਗੇ ਹੀ ਹੈਗੀ ਆ ਘਰ ਦੇ, ਤੇ ਸਬਜ਼ੀ ਅਸੀਂ ਖਰੀਦ ਲਈ ਹੈ ਜੀ। ਕਿੱਥੇ ਵੀ ਬਈ ਸਬਜ਼ੀ? व्लॉग Sarabjit vlog निकालना फिर आपकी। हाँ, Sarabjit vlog अभी आएगा, तेरी फोटो भी आएगी <laughs> और सब्सक्राइब भी कर लेना, ठीक है?
अभी कर देता, आप बता।
हाँ, Sarabjit vlogs। ਇਹ ਨਾਸਰ ਭਾਜੀ ਦਾ ਬੇਟਾ ਹੈ, ਇਹ ਸਾਡੇ ਸਬਜ਼ੀ ਵਗੈਰਾ ਫਰੂਟ ਵਗੈਰਾ ਸਾਰਾ ਇਹੀ ਪਹੁੰਚਾਉਂਦੇ ਨੇ। ਤੇ ਸਰਬਜੀਤ ਗਲਤ ਕਰ ਰਹੇ ਹੋ। ਹਾਂ, ਹੁਣੇ ਅਸੀਂ ਆ ਗਏ ਹਾਂ ਘਰ ਤੇ ਚਾਹ ਪਾਣੀ ਪੀ ਕੇ ਹੁਣੇ, ਤੇ ਹੁਣ ਉੱਪਰ ਚੱਲਦੇ ਹਾਂ। ਮੰਮੀ ਕੋਲ ਬੈਠੇ ਸੀ, ਮੰਮੀ ਦੀ ਮੈਡੀਸਿਨ ਲੈ ਕੇ ਆਏ ਹਾਂ ਨਾਲ। ਤੇ ਅੱਜ ਮੌਸਮ ਬੜਾ ਪਿਆਰਾ ਹੋਇਆ ਪਿਆ, ਠੰਡਾ, ਮੀਂਹ ਮੂੰਹ ਪਏ ਆ। ਤੇ ਹੁਣ ਉੱਪਰ ਚੱਲਦੇ, ਸਬਜ਼ੀ ਕੱਟ ਕੇ ਮੈਂ ਰੱਖੀ ਹੋਈ ਆ। ਤੇ ਮੰਮੀ ਤੇ ਕਹਿ ਰਹੇ ਸੀ ਚਾਹ ਪੀ ਕੇ ਜਾਓ, ਮੈਂ ਕਿਹਾ ਫਿਰ ਬਣਾ ਲਈ। ਆਏ, ਪੌੜੀਆਂ ਚੜ੍ਹਨਾ ਬੜਾ ਔਖਾ ਲੱਗਦਾ ਸਾਡੇ ਤਾਂ। ਤੇ ਬੱਚੇ ਪਾਰਕ 'ਚ ਖੇਲ ਰਹੇ ਆ। ਇਸ ਵਾਰ ਛੁੱਟੀਆਂ 'ਚ ਸਾਡੇ ਕੋਲ ਜਾਇਆ ਹੀ ਨਹੀਂ ਗਿਆ, ਬਸ ਜਦੋਂ ਜਾਣ ਦੀ ਤਿਆਰੀ ਹੁੰਦੀ ਆ, ਕਦੀ ਮੰਮੀ ਠੀਕ ਨਹੀਂ, ਕਦੀ ਮੈਂ। ਤੇ ਆ ਦੇਖੋ, ਫਸਟ ਫਲੋਰ ਤੋਂ ਦਿਖਾ ਰਹੀ ਤੁਹਾਨੂੰ। ਤੇ ਜਾ ਕੇ ਲਾਈਟਾਂ ਲੂਟਾਂ ਔਨ ਕਰਦੇ ਆ। ਸਾਡੀਆਂ ਨਾ ਸਟੈਪ ਬਹੁਤ ਉੱਚੇ ਆ। ਲਾਈਟ ਔਨ ਕਰ ਦਈਏ। ਵਾਹਿਗੁਰੂ ਜੀ। ਪਹੁੰਚ ਗਏ ਘਰ ਜੀ। ਉੱਪਰ ਵਰਿਆਮ ਖਾ ਲਈ ਟਿੱਕੀਆਂ, ਵਰਿਆਮ ਵਾਸਤੇ ਲਿਆਂਦੀਆਂ ਸੀ ਟਿੱਕੀਆਂ।
6।
6 ਖਾਣੀਆਂ ਸੀ, ਉਹ ਚਾਰਜ ਤੇ ਲਗਾਓ। ਤੇ ਵਰਿਆਮ ਸਿੰਘ ਇੱਧਰ ਲੰਮੇ ਪਿਆ ਹੈ,
ਤੁਸੀਂ ਢੰਗ ਨਾਲ ਕਿਉਂ ਨਹੀਂ ਵਲੌਗ ਬਣਾਉਂਦੇ?
ਕਹਿੰਦਾ ਤੁਸੀਂ ਢੰਗ ਨਾਲ ਕਿਉਂ ਨਹੀਂ ਵਲੌਗ ਬਣਾਉਂਦੇ। ਹੁਣ ਆ ਕੇ ਕਿਚਨ 'ਚ ਸਬਜ਼ੀ ਮੈਂ ਕੱਟ ਕੇ ਰੱਖੀ ਗਈ ਸੀਗੀ, ਤੇ ਇੱਧਰ ਲਿਆਂਦੀਆਂ ਟਿੱਕੀਆਂ ਤੇ ਚਟਨੀ ਵਗੈਰਾ, ਉਹ ਖਾਂਦੇ ਆ। ਲਾਈਟ ਔਨ ਕਰ ਲਈ ਹੈ। ਕਿਚਨ ਦਾ ਨਾ ਬਲਬ ਫਿਊਜ਼ ਹੋ ਗਿਆ ਤੇ ਨਵਾਂ ਲਗਾਇਆ।
ਉਹਦੀ ਲਾਈਟ ਬਹੁਤ ਘੱਟ ਹੈ, ਸਾਹ ਚੜ੍ਹ ਗਿਆ। ਚਲੋ ਮਿਲਦੇ ਹਾਂ, ਕੰਮ ਕਰਦੇ ਹਾਂ, ਬਾਹਰ ਦਾ ਵੀ ਦਿਖਾਉਂਦੇ ਹਾਂ ਕਿ ਕਾਫੀ ਦਿਨਾਂ ਬਾਅਦ ਨਾ ਬਾਰਿਸ਼ ਪਈ, ਇੰਨੀ ਗਰਮੀ ਹੋਈ ਪਈ ਸੀ ਨਾ, ਬਹੁਤ ਜ਼ਿਆਦਾ ਗਰਮੀ ਹੋਈ ਪਈ ਸੀ। ਵਿਹੜੇ ਵਗੈਰਾ ਧੋ ਲਏ ਅਤੇ ਹੁਣ ਕੱਪੜੇ ਧੋਣੇ ਸੀ, ਫਿਰ ਮੈਂ ਚੰਡੀਗੜ੍ਹ 'ਚ ਦਵਾਈ ਲੈਣ ਕੇ ਆਈ ਹਾਂ। ਇੱਧਰ ਕੱਪੜੇ ਮੈਂ ਕਾਫੀ ਰੱਖੇ, ਬੈੱਡ ਸ਼ੀਟਸ ਵਗੈਰਾ ਚੇਂਜ ਕੀਤੀਆਂ, ਇੱਥੇ ਰੱਖੇ ਹੋਏ ਕੱਪੜੇ। ਅਤੇ ਹੁਣ ਦੇਖਦੀ ਸਬਜ਼ੀ ਨੂੰ ਤੜਕਾ ਲਗਾ ਕੇ, ਜੇ ਮਸ਼ੀਨ ਹੁਣ ਲੱਗੀ ਤਾਂ ਲਾ ਲੈਂਦੀ, ਨਹੀਂ ਤਾਂ ਸਵੇਰੇ ਮਾਰਨਿੰਗ 'ਚ 4 ਵਜੇ ਉੱਠ ਕੇ ਕੱਪੜੇ ਧੋ ਲਾਂਗੇ ਅਤੇ ਹੋਰ ਜਿਹੜੇ ਕੰਮ ਕਰਨੇ ਉਹ ਕਰਾਂਗੇ। ਅਤੇ 2-3 ਦਿਨ ਤੋਂ ਮੇਰੇ ਤੋਂ ਨਾ ਵਲੋਗ ਨਹੀਂ ਬਣੇ। ਵਲੋਗ ਤਾਂ ਨਹੀਂ ਬਣੇ ਕਿ ਮੈਨੂੰ ਨਾ ਸਰਵਾਈਕਲ ਦੀ ਇੰਨੇ ਚੱਕਰ ਆ ਰਹੇ ਸੀ ਨਾ, ਬਹੁਤ ਜ਼ਿਆਦਾ ਸਰਵਾਈਕਲ ਦਾ ਜ਼ੋਰ ਪਿਆ ਹੋਇਆ ਸੀਗਾ ਅਤੇ ਇਸ ਕਰਕੇ ਥੋੜ੍ਹਾ ਮੰਮੀ ਵੀ ਨਹੀਂ ਸੀ ਠੀਕ, ਮੈਂ ਵੀ ਨਹੀਂ ਸੀ ਠੀਕ ਅਤੇ ਇਸ ਚੱਕਰ ਵਿੱਚ ਕੋਈ ਕੰਮ, ਮਤਲਬ ਘਰ ਦੇ ਕੰਮ ਤਾਂ ਹੁੰਦੇ ਹੀ ਆ, ਮੋਸਟਲੀ ਕਰਨੇ ਹੀ ਪੈਂਦੇ ਸਾਰੇ, ਪਰ ਮੇਰੇ ਕੋਲ ਵਲੋਗ ਨਹੀਂ ਸ਼ੂਟ ਹੋਏ, ਗਰਮੀ ਇੰਨੀ ਸੀਗੀ। ਅੱਜ ਥੋੜ੍ਹੀ ਰਾਹਤ ਮਿਲੀ, ਰਾਹਤ ਮਿਲੀ, ਰਾਹਤ। ਅੱਜ ਥੋੜ੍ਹੀ ਜਿਹੀ ਗਰਮੀ ਘੱਟ ਹੈ। ਅਤੇ ਸਵੇਰੇ ਅਸੀਂ ਉੱਠੇ ਜਲਦੀ ਅਤੇ ਹਸਬੈਂਡ ਬੋਲਿਆ ਵਰਿੰਦਰ ਨੂੰ ਕਿ ਚਲੋ ਸੈਰ ਕਰਨ ਚੱਲਦੇ ਹਾਂ। ਅਤੇ ਕਹਿੰਦੇ ਚਲੋ ਪਹਿਲਾਂ ਫਰੂਟ ਵਗੈਰਾ ਕੱਟ ਦੇ, ਫਰੂਟ ਤੇ ਕੌਫੀ ਬਣਾ ਦੇ। ਅਤੇ ਉਸ ਤੋਂ ਬਾਅਦ ਆਪ ਜੀ ਜਨਾਬ ਐਕਸਰਸਾਈਜ਼ ਕਰਨ ਲੱਗ ਗਏ, ਕਿਉਂਕਿ ਇਹ ਤਾਂ ਡੇਲੀ ਕਰਦੇ ਸੈਰ ਵਗੈਰਾ ਘਰੇ। ਅਤੇ ਮੈਂ ਵੇਖਾ, ਮੈਂ ਕਿਹਾ ਤੁਸੀਂ ਜਾਣਾ ਨਹੀਂ ਸੀ ਮੇਰੇ ਨਾਲ, ਅਤੇ ਗਏ ਨਹੀਂ। ਕਹਿੰਦੇ ਹੁਣ, ਮੈਂ ਕਿਹਾ ਹੁਣ ਤਾਂ 7:30 ਹੋ ਗਏ, ਧੁੱਪ ਚੜ੍ਹ ਗਈ, ਹੁਣ ਨਹੀਂ ਮੈਂ ਜਾਣਾ। ਕਿ ਜੋ 7:30 ਫਿਰ ਬਹੁਤ ਜ਼ਿਆਦਾ ਸੂਰਜ ਤੁਹਾਨੂੰ ਪਤਾ ਆ ਜਾਂਦਾ, ਫਿਰ ਹੁੰਦਾ ਕਿ ਕੰਮ ਕਰ ਲਈਏ ਘਰ ਦੇ। ਅਤੇ ਅੱਜ ਕਹਿ ਰਹੇ ਸੀਗੇ ਹੁਣ ਫਟਾਫਟ ਲੰਚ ਡਿਨਰ ਬਣਾ ਲੈ ਅਤੇ ਉਸ ਤੋਂ ਬਾਅਦ 8:30 ਵਜੇ ਪਾਰਕ 'ਚ ਜਾਵਾਂਗੇ ਅਤੇ ਸੈਰ ਕਰਾਂਗੇ। ਹੁਣ ਡਾਕਟਰ ਸਾਹਿਬ ਨੇ ਵੀ ਕਹਿ ਦਿੱਤਾ ਕਿ ਤੁਸੀਂ ਸੈਰ ਕਰਨੀ ਸ਼ੁਰੂ ਕਰ ਦਿਓ। ਅਤੇ ਹੁਣ ਮੈਂ ਸ਼ਾਮ ਨੂੰ, ਹੁਣ ਤਾਂ ਇੱਥੇ ਚੱਕਰ ਲਗਾ ਰਹੀ ਹਾਂ ਅਤੇ ਪਰ ਇਹ ਵਾਲੀ ਸੈਰ ਨਹੀਂ ਹੈ, ਸੈਰ ਪਾਰਕ 'ਚ ਜਾ ਕੇ ਹੋਣੀ ਆ। ਅਤੇ ਕੱਪੜੇ ਵਗੈਰਾ ਵੀ ਧੋਣੇ ਆ ਅਤੇ ਕੰਮ ਵਗੈਰਾ, ਹੁਣ ਮੈਂ ਰਾਤ ਦੀ ਰੋਟੀ ਬਣਾਉਣੀ ਆ। ਅਤੇ ਮੈਂ ਕਿਹਾ ਚਲੋ ਫਰੈਂਡਸ ਨਾਲ ਥੋੜ੍ਹਾ ਜਿਹਾ ਨਾ ਸ਼ੇਅਰ ਕਰ ਦਈਏ ਕਿ ਕਾਫੀ ਦਿਨ ਦਿਨ ਹੋ ਗਏ ਨਾ ਤਾਂ ਮੇਰੇ ਤੋਂ ਵਲੋਗ ਪਾਏ ਜਾ ਰਹੇ ਆ। ਅਤੇ ਮੈਂ ਕਿਹਾ ਚਲੋ ਇਹ ਵਰਿਆਮ ਨੇ ਡੰਡੇ ਵਗੈਰਾ ਰੱਖੇ, ਖੇਡਦਾ ਉਹ ਗੱਤਕਾ ਖੇਡਦਾ ਨਾ, ਕਿੰਨੇ ਕਿੰਨੇ ਡੰਡੇ ਲਿਆ ਕੇ ਰੱਖੇ ਹੋਏ ਆ ਅਤੇ ਕਾਫੀ ਖਲਾਰਾ ਪਾ ਕੇ ਰੱਖਦਾ। ਫੁੱਟਬਾਲ ਵੀ ਇੱਥੇ ਸੁੱਟੀ ਹੋਈ ਆ। ਅਤੇ ਰੀਤਾ ਆ ਚੁੱਕੀ ਅੱਜ, ਰੀਤਾ ਕਾਫੀ ਦਿਨਾਂ ਬਾਅਦ ਆਈ ਕਿ ਮੈਂ ਥੋੜ੍ਹਾ ਜਿਹਾ ਕਿ ਹੈਲਪ ਹੋ ਜੂਗੀ, ਰੀਤਾ ਆ ਗਈ ਹੈ ਤਾਂ। ਅਤੇ ਮੇਰੀ ਸਿਹਤ, ਹੁਣ ਮੈਂ ਦਵਾਈ ਲਿਆਂਦੀ ਆ, ਰੈਗੂਲਰ ਦਵਾਈ ਖਾਵਾਂਗੀ ਅਤੇ ਠੀਕ ਹੋ ਜਾਵਾਂਗੀ। ਅਤੇ ਫਿਰ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਰੈਗੂਲਰ ਹੀ ਵਲੋਗ ਪਾਇਆ ਕਰਾਂ। ਅਗਰ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਕਿ ਸਾਡੇ ਵਲੋਗ ਤੁਹਾਨੂੰ ਕਿੱਦਾਂ ਦੇ ਲੱਗੇ। ਅਤੇ ਚਲੋ ਮਿਲਦੇ ਹਾਂ, ਹੁਣ ਲਗਾਉਂਦੇ ਹਾਂ ਸਬਜ਼ੀ ਨੂੰ ਤੜਕਾ। ਅਤੇ ਉਸ ਤੋਂ ਪਹਿਲਾਂ ਜੋ ਵਰਿਆਮ ਨੇ ਟਿੱਕੀਆਂ ਲਿਆਂਦੀਆਂ ਉਹਨੂੰ ਪਾ ਕੇ ਦੇਵਾਂ, ਸਰਵ ਕਰਾਂ। ਅਤੇ ਬਰਤਨ ਥੋੜ੍ਹੇ ਜਿਹੇ ਪਏ ਉਹ ਮਾਂਜਾਂ, ਦੇਖਦੀ ਹਾਂ ਮਸ਼ੀਨ ਜੇ ਲੱਗੀ ਤਾਂ ਲਗਾਉਂਦੀ ਹਾਂ, ਨਹੀਂ ਤਾਂ ਮਾਰਨਿੰਗ 'ਚ ਧੋਵਾਂਗੇ ਕੱਪੜੇ।
ਤੇ ਹੁਣ ਫਿਰ ਕੰਮ ਕਰਕੇ ਮੰਮੀ ਵੀ ਥੋੜ੍ਹੇ ਠੀਕ ਨਹੀਂ ਲੱਗ ਰਹੇ, ਉਹਨਾਂ ਕੋਲ ਜਾਵਾਂਗੀ, ਦੇਖਦੀ ਹਾਂ ਥੱਲੇ ਚੱਲ ਜਾਂਗੀ ਨਹੀਂ ਤਾਂ। ਤੇ ਵਰਿੰਦਰ ਥੱਲੇ ਹੀ ਹੈਗੇ ਨੇ, ਮੈਂ ਕਿਹਾ ਤੁਸੀਂ ਰੁਕ ਜਾਓ ਤੇ ਮੈਂ ਕੰਮ ਕਰ ਲਵਾਂ, ਤੇ ਉਸ ਤੋਂ ਬਾਅਦ ਫਿਰ ਵਰਿਆਮ ਚੱਲ ਜਾਏਗਾ, ਨਹੀਂ ਤਾਂ ਫਿਰ ਮੈਂ ਚੱਲ ਜਾਂਗੀ। ਤੇ ਮੈਂ ਉੱਪਰ ਹੋਣ ਕਰਕੇ ਨਾ ਥੋੜ੍ਹਾ ਔਖਾ ਜਿਹਾ ਲੱਗਦਾ। ਮੰਮੀ ਨੂੰ ਕਿਹਾ ਕਿ ਉੱਪਰ ਆ ਜਾਓ, ਕਿ ਥੋੜ੍ਹਾ ਮਨ ਵੀ ਥੋੜ੍ਹਾ ਹੋ ਜਾਂਦਾ, ਕਿਉਂਕਿ ਡੈਡੀ ਨਾ ਐਸੇ ਮਹੀਨੇ ਹੀ ਉਹਨਾਂ ਦੀ ਡੈਥ ਹੋਈ ਸੀਗੀ। ਤੇ ਭਾਵੇਂ ਜੋ ਮਰਜ਼ੀ ਹੋਏ ਨਾ, ਜਿਹੜਾ ਇੱਕ ਸਾਥ ਹੁੰਦਾ ਨਾ ਆਦਮੀ ਦਾ, ਉਹ ਬਹੁਤ, ਧੀਆਂ ਪੁੱਤ ਭਾਵੇਂ ਸੱਤ ਵਾਰ ਹੋਣ, ਪਰ ਜੋ ਗੱਲ ਇੱਕ ਉਹਨਾਂ ਨੇ ਉਹਨਾਂ ਨਾਲ ਕਰਨੀ ਸੀ ਨਾ, ਤੇ ਉਹ ਦੱਸਦੇ ਨਹੀਂ ਆ, ਪਰ ਸਾਨੂੰ ਉਹਨਾਂ ਤੋਂ ਫੀਲ ਹੁੰਦਾ, ਸਾਨੂੰ ਪਤਾ ਲੱਗਦਾ ਕਿ ਮੰਮੀ ਦਾ। ਤੇ ਚਲੋ ਕੀ ਕਰਨਾ, ਮਿਲਦੇ ਆ।
ਹਾਂਜੀ ਫਰੈਂਡਸ, ਇਹ ਨੈਕਸਟ ਡੇ ਮਾਰਨਿੰਗ ਦਾ ਟਾਈਮ ਹੈ ਤੇ ਇੱਥੇ ਨਹਾ ਧੋ ਕੇ ਮੈਂ ਆ ਗਈ ਸੀ ਕਿਚਨ 'ਚ, ਚਾਹ ਪਾਣੀ ਪੀ ਲਿਆ ਸੀਗਾ। ਤੇ ਇਸ ਤੋਂ ਪਹਿਲਾਂ ਮੈਂ ਕਿਹਾ ਚਲ ਕੜੀ ਬਣਾ ਲੈਂਦੇ ਹਾਂ। ਤੇ ਰਾਤ ਫਿਰ ਨਾ ਹਲਵਾ ਕੱਦੂ ਜਿਹੜਾ ਕੱਟਿਆ ਸੀ ਉਹ ਵੀ ਦੀ ਸਬਜ਼ੀ ਵੀ ਨਹੀਂ ਸੀ ਬਣਾਈ, ਤੇ ਮੈਂ ਹਲਵਾ ਕੱਦੂ ਨੂੰ ਉਸਨੂੰ ਤੜਕਾ ਲਾਉਣਾ, ਤੇ ਵਰਿਆਮ ਕਹਿੰਦਾ ਕਿ ਮੰਮਾ ਤੁਸੀਂ ਕੜੀ ਬਣਾ ਲਓ ਅੱਜ ਨਾ। ਤੇ ਮੈਂ ਕਿਹਾ ਚਲੋ ਲੱਸੀ ਵੀ ਹੈਗੀ, ਦਹੀਂ ਵੀ ਪਿਆ ਸੀਗਾ, ਤੇ ਚਲੋ ਕੜੀ ਬਣਾ ਲੈਂਦੇ ਨੇ। ਤੇ ਇੱਥੇ ਮੈਂ ਲੱਸੀ ਔਰ ਦਹੀਂ ਨੂੰ ਮਿਕਸ ਕਰਕੇ ਤੇ ਵਿੱਚ ਵੇਸਣ ਇੱਕ ਸਾਈਡ 'ਤੇ ਕਰ ਲਿਆ ਸੀ। ਤੇਲ ਪਾਇਆ, ਹਿੰਗ ਪਾਇਆ, ਮੇਥੇ ਪਾਏ, ਕੜੀ ਪੱਤਾ, ਲਾਲ ਮਿਰਚ ਤੇ ਜੀਰਾ ਪਾ ਕੇ ਤੇ ਲਸਣ, ਪਿਆਜ਼, ਅਦਰਕ, ਹਰੀਆਂ ਮਿਰਚਾਂ ਪਾ ਕੇ ਤੇ ਭੁੰਨ ਲਿਆ ਸੀਗਾ। ਤੇ ਸਿੰਪਲ ਤਰੀਕੇ ਨਾਲ ਹੀ ਅੱਜ ਵੀ ਮੈਂ ਕੜੀ ਬਣਾਵਾਂਗੀ ਤੇ ਥੋੜ੍ਹੇ ਮਸਾਲੇ ਪਾਵਾਂਗੀ ਥੋੜ੍ਹਾ, ਤੇ ਉਹਦੇ ਨਾਲ ਸਬਜ਼ੀ ਜਿਹੜੀ ਸਵਾਦ ਬਣ ਜਾਂਦੀ ਹੈ। ਤੇ ਕੜੀ ਬਹੁਤ ਸਵਾਦ ਬਣੀ ਸੀਗੀ। ਤੇ ਮੈਂ ਇੱਥੇ ਕੱਪੜੇ ਵੀ ਧੋਣੇ ਸੀ, ਕਿਉਂਕਿ ਮੈਂ ਕੱਲ੍ਹ ਕੱਪੜੇ ਨਹੀਂ ਸੀ, ਸ਼ਾਮੀ ਵੀ ਨਹੀਂ ਧੋਤੇ, ਬੱਦਲ ਬਹੁਤ ਆ ਗਏ ਸੀਗੇ। ਫਿਰ ਮੈਂ ਕਿਹਾ ਮੈਨੂੰ ਅੰਦਰ ਪਾਉਣੇ ਪੈਣੇ, ਫਿਰ ਅੱਜ ਕੱਲ੍ਹ ਨਾ ਅੰਦਰਾਂ 'ਚ ਪਾਓ ਤੇ ਥੋੜ੍ਹੀ ਇਕੱਠੇ ਜਿਹੇ ਕੱਪੜੇ ਹੋ ਜਾਣ ਤੇ ਸਮੈਲ ਜਿਹੀ ਆਉਣ ਲੱਗ ਜਾਂਦੀ, ਇਸ ਕਰਕੇ ਨਾ ਤੇ ਮੈਂ ਕਿਹਾ ਚੱਲ ਕੱਲ੍ਹ ਧੋ ਲਾਂਗੇ। ਤੇ ਪਹਿਲਾਂ ਮੈਂ ਮਸ਼ੀਨ 'ਚ ਪਾਣੀ ਪਾ ਆਈ ਸੀਗੀ ਤੇ ਇੱਕ ਲੋਡ ਮੈਂ ਪਾ ਦਿੱਤਾ, ਤੇ ਮੈਂ ਕਿਹਾ ਪਹਿਲਾਂ ਨਾ ਨਾਲ ਨਾਲ ਮੈਂ ਸਬਜ਼ੀ ਨੂੰ ਤੜਕਾ ਲਾ ਲਾਂ, ਸਬਜ਼ੀ ਬਣੀ ਹੋਏਗੀ ਤੇ ਫਿਰ ਮੈਂ ਨਾਲ ਨਾਲ ਹੋਰ ਕੰਮ ਕਰ ਲਾਂਗੀ। ਤੇ ਇੱਥੇ ਮੈਂ ਨਾਲੇ ਇੱਕ ਹੀ ਮੈਨੂੰ ਸੀਗਾ ਕਿ ਜਿਹੜਾ ਨਾ ਅੱਜ ਹੈਗਾ ਠੰਡਾ ਥੋੜ੍ਹਾ, ਮੀਂਹ ਪੈਣ ਕਰਕੇ ਨਾ, ਤੇ 48 ਡਿਗਰੀ ਸੀਗਾ ਤਾਪਮਾਨ, ਤੇ ਅੱਜ ਮੀਂਹ ਪੈਣ ਕਰਕੇ ਕੱਲ੍ਹ 2 ਦਿਨ ਤੇ ਠੰਡਾ ਹੋ ਗਿਆ ਥੋੜ੍ਹਾ ਮੌਸਮ, ਪਰ ਹੁਮਸ ਜਿਹਾ ਹੈਗਾ, ਪਸੀਨਾ ਤੇ ਆਉਂਦਾ ਹੀ ਹੈ। ਤੇ ਮੈਂ ਕਿਹਾ ਸਬਜ਼ੀ ਬਣੀ ਹੋਏਗੀ ਤੇ ਵਧੀਆ ਰਹੇਗਾ। ਤੇ ਇੱਥੇ ਮੈਂ ਮਿਰਚ ਮਸਾਲਾ ਸਾਰਾ ਪਾ ਕੇ, ਜਿਹੜੇ ਵੀ ਕੜ੍ਹੀ 'ਚ ਮਸਾਲੇ ਪੈਂਦੇ ਨੇ ਉਹ ਘਰ ਸਿੰਪਲ ਜਿਹੜੇ ਪਾਈ ਦੇ ਉਹ ਪਾ ਕੇ, ਤੇ ਇਹ ਜਿਹੜਾ ਮੈਂ ਬੇਸਣ ਘੋਲਿਆ ਸੀ ਉਹ ਪਾ ਤਾ ਤੇ ਕੜ੍ਹੀ ਮੈਂ ਰੱਖ ਦਿੱਤੀ। ਤੇ ਇਹਨੂੰ ਮੈਂ ਰੱਖ ਦਾਂਗੀ ਪਿੱਛੇ, ਨਾਲ ਮੈਂ ਰਾਈਸ ਰੱਖਤੇ ਬਣਨੇ ਇੱਕ ਸਾਈਡ 'ਤੇ। ਤੇ ਜਿਹੜਾ ਮੈਂ ਕੱਦੂ ਕੱਟਿਆ ਸੀ, ਹਲਵਾ ਕੱਦੂ, ਤੇ ਉਹਨੂੰ ਮੈਂ ਕਿਹਾ ਚੱਲ ਤੜਕਾ ਲਾ ਲਾਂਗੇ। ਪਿਆਜ਼ ਵਗੈਰਾ ਮੈਂ ਇਕੱਠੇ ਕੱਟ ਕੇ ਰੱਖ ਲਏ। ਸਫਾਈ ਵਗੈਰਾ ਇੱਥੇ ਕਰੀਤਾ ਕਰ ਗਈ ਸੀਗੀ, ਤੇ ਮੈਂ ਉਹਨੂੰ ਕਿਹਾ ਸੀ ਤੂੰ ਸਫਾਈ ਜਲਦੀ ਕਰ ਜਾਇਆ ਕਰ, ਉਸ ਤੋਂ ਬਾਅਦ ਜਿਹੜਾ ਮੈਂ ਕੰਮ ਕਰਨਾ ਹੁੰਦਾ ਮੈਂ ਕਰਕੇ, ਜੇ ਕੋਈ ਗੰਦ ਪਊਗਾ ਤਾਂ ਮੈਂ ਆਪੇ ਹੀ ਸਟੈਂਡਿੰਗ ਪੋਚੇ ਨਾਲ ਪੋਚਾ ਲਾ ਲਿਆ ਕਰੂੰਗੀ, ਤੂੰ ਇੱਕ ਵਾਰੀ ਸਵੇਰੇ ਮੇਰੇ ਸਫਾਈ ਕਰ ਜਾਇਆ ਕਰ। ਤੇ ਕਹਿੰਦੀ ਠੀਕ ਹੈ, ਕਿਉਂਕਿ ਗਰਮੀ ਬਹੁਤ ਹੋ ਗਈ ਆ, ਸਾਫ਼ ਘਰ ਹੋਵੇ ਤਾਂ ਅੱਛਾ ਲੱਗਦਾ। ਤੇ ਇੱਥੇ ਹੁਣ ਮੈਂ ਕੜ੍ਹੀ ਤੇ ਰੱਖਤੀ ਪਿੱਛੇ, ਨਾਲ ਨਾਲ ਮੈਂ ਗੈਸ ਸਾਫ਼ ਕਰਕੇ ਤੇ ਦੂਸਰੀ ਕੜਾਹੀ ਰੱਖ ਦਾਂਗੀ ਤੇ ਜਿਹੜੀ ਸਬਜ਼ੀ ਉਹਨੂੰ ਤੜਕਾ ਲਾਉਂਗੀ। ਤੇ ਨਾਲ ਨਾਲ ਇੱਕ ਪਾਸੇ ਮੇਰਾ ਬਾਹਰ ਦਾ ਵੀ ਕੰਮ ਹੋ ਰਿਹਾ ਸੀਗਾ। ਤੇ ਵਰਿਆਮ ਨੇ ਮੈਨੂੰ ਇੱਥੇ ਕੜਾਹੀ ਮੈਂ ਉੱਪਰ ਰੱਖ ਦਿੰਦੀ, ਜਗ੍ਹਾ ਥੋੜ੍ਹੀ ਹੋਣ ਕਰਕੇ ਮੈਂ ਕੜਾਹੀਆਂ ਉੱਪਰ ਹੀ ਰੱਖਦੀ ਹਾਂ। ਤੇ ਮੈਂ ਤੇਲ ਪਾ ਦਾਂਗੀ ਤੇ ਅੱਜ ਹਲਵਾ ਕੱਦੂ ਵਿੱਚ ਮੈਂ ਪਾਵਾਂਗੀ ਮੇਥੇ। ਮੈਂ ਜਦੋਂ ਤੇਲ ਕੱਢ ਜਾਏਗਾ ਫਿਰ ਮੈਂ ਮੇਥੇ ਔਰ ਜੀਰਾ ਹਿੰਗ ਥੋੜ੍ਹਾ ਪਾਵਾਂਗੀ ਤੇ ਮੇਥਿਆਂ ਦੇ ਨਾਲ ਨਾ ਹਲਵਾ ਕੱਦੂ ਬਹੁਤ ਸਵਾਦ ਲੱਗਦਾ। ਤੇ ਅਸੀਂ ਪਾਉਂਦੇ ਹਮੇਸ਼ਾ ਹੀ ਮੇਥੇ ਦੀ, ਜਦੋਂ ਵੀ ਹਲਵਾ ਕੱਦੂ ਬਣਾਈਏ ਤੇ ਮੇਥੇ ਜ਼ਰੂਰ ਮੈਂ ਪਾਉਂਦੀ ਹਾਂ, ਕਿਉਂਕਿ ਮੈਂ ਵੈਸੇ ਵੀ ਮਸਾਲੇ ਵਿੱਚ ਮੇਥੇ ਕੁੱਟੇ ਹੋਏ ਨੇ, ਪਰ ਮੈਂ ਫਿਰ ਵੀ ਇਹਨਾਂ ਵਿੱਚ ਮੇਥੇ ਜ਼ਰੂਰ ਪਾਉਂਦੀ। ਉਹ ਕੜ੍ਹੀ ਵਿੱਚ ਵੀ ਮੇਥੇ ਪਾਉਣੇ ਤੇ ਹਲਵਾ ਕੱਦੂ ਵਿੱਚ ਵੀ ਮੇਥੇ ਜ਼ਰੂਰ ਪਾਉਣੇ। ਇੱਕ ਮਾਂਹ ਦੀ ਦਾਲ ਦੇ ਵਿੱਚ ਮੈਂ ਮੇਥੇ ਪਾਉਂਦੀ ਹਾਂ ਤੇ ਇਹ ਬਹੁਤ ਵਧੀਆ ਲੱਗਦੇ ਨੇ ਕਿ ਇਹਨਾਂ ਦਾ ਟੇਸਟ ਬਹੁਤ ਵਧੀਆ ਲੱਗਦਾ। ਹਲਵਾ ਕੱਦੂ 'ਚ ਮੈਨੂੰ ਬਹੁਤ ਸਵਾਦ ਲੱਗਦਾ। ਤੇ ਕਈਆਂ ਭੈਣਾਂ ਤੇ ਕੱਦੂ ਦੇ ਵਿੱਚ ਗੁੜ ਵੀ ਪਾ ਲੈਂਦੀਆਂ ਮਿੱਠਾ ਵਗੈਰਾ, ਤੇ ਮੈਂ ਨਹੀਂ ਪਾਉਂਦੀ ਕਿਉਂਕਿ ਮੈਂ ਪਾ ਲੈਂਦੀ ਪਰ ਮੇਰੇ ਹਸਬੈਂਡ ਨਹੀਂ ਲਾਈਕ ਕਰਦੇ, ਨਾ ਹੀ ਬੇਟਾ ਲਾਈਕ ਕਰਦਾ। ਤੇ ਇੱਧਰ ਕੜ੍ਹੀ ਰਿੱਝਣ ਲੱਗ ਗਈ ਸੀਗੀ ਤੇ ਹੁਣ ਮੈਂ ਤੜਕਾ ਲਾ ਦਾਂਗੀ। ਤੇ ਇੱਦਾਂ ਹੁੰਦਾ ਕਿ ਗੱਲ ਮੈਂ ਇਹ ਕਰਦੀ ਹਾਂ ਕਿ ਬੰਦਾ ਦੁੱਖ ਸੁੱਖ ਜਿਹੜਾ ਨਾ, ਬੰਦੇ ਜੇ ਸੁੱਖ ਨੂੰ ਅਸੀਂ ਮੰਨਦੇ ਹਾਂ ਤੇ ਸਾਨੂੰ ਦੁੱਖ ਟਾਈਮ 'ਤੇ ਦਿਲ ਕਦੀ ਵੀ ਨਹੀਂ ਡੋਲਣਾ ਚਾਹੀਦਾ, ਕਿਉਂਕਿ ਦੁੱਖ ਦੇ ਟਾਈਮ 'ਤੇ ਵੀ ਜਿਹੜਾ ਇਹ ਵੀ ਨਿਕਲ ਹੀ ਜਾਂਦਾ ਹੁੰਦਾ। ਤੇ ਹਮੇਸ਼ਾ ਹੀ ਪੋਜ਼ੀਟਿਵ ਰਹੋ ਕਿ ਜਿਹੜਾ ਦੁੱਖ ਸੁੱਖ ਹੈ ਸਰੀਰਾਂ ਦੇ ਨਾਲ ਹੀ ਹੈ। ਕਿ ਮੈਨੂੰ ਹੁਣ 4-5 ਦਿਨ ਤੋਂ ਨਾ ਸਿਹਤ ਮੇਰੀ ਠੀਕ ਨਾ ਹੋਣ ਕਰਕੇ ਕਿ ਮੈਨੂੰ ਚੱਕਰ ਬਹੁਤ ਜ਼ਿਆਦਾ ਆ ਰਹੇ ਸੀ, ਮਾਈਗ੍ਰੇਨ ਕਰਕੇ, ਕੁਛ ਪਤਾ ਨਹੀਂ ਫੋਨ ਕਰਕੇ ਮੈਨੂੰ ਲੱਗਾ। ਤੇ ਮੈਂ ਫਿਰ 4-5 ਦਿਨ ਤੋਂ ਨਾ ਮੈਂ ਫੋਨ ਬਿਲਕੁਲ ਹੱਥ ਨਹੀਂ ਲਗਾਇਆ। ਜਿਹੜੀ ਭੈਣ ਦਾ ਵੀ ਮੈਂ ਕੋਈ ਵਲੋਗ ਦੇਖਦੀ ਹਾਂ ਲਗਾ ਕੇ ਰੱਖ ਦਿੰਦੀ ਹਾਂ ਤੇ ਮੈਂ ਕਮੈਂਟ ਬਾਅਦ 'ਚ ਕਰ ਦਿੰਦੀ ਹਾਂ, ਪਰ ਮੈਂ ਵਲੋਗ ਸਾਰਿਆਂ ਦੇ ਭੈਣਾਂ ਦੇ ਜ਼ਰੂਰ ਇੱਦਾਂ ਲਗਾ ਕੇ ਰੱਖ ਦਿੰਦੀ ਹਾਂ ਕਿ 4-5 ਡਿਵਾਈਸ ਤੋਂ ਮੈਂ ਸਾਰਿਆਂ ਦੇ ਅਲੱਗ ਅਲੱਗ ਜ਼ਰੂਰ ਦੇਖਦੀ ਹਾਂ। ਇਹ ਨਹੀਂ ਕਿ ਜੇ ਮੇਰਾ ਟਾਈਮ ਲੱਗੇ ਤੇ ਮੈਂ ਮਤਲਬ ਦੇਖਣਾ ਪੂਰਾ ਹੀ ਆ, ਇਹ ਨਹੀਂ ਕਿ ਕਿਸੇ ਦਾ ਅੱਧਾ ਦੇਖਾਂ। ਕਿ ਮੈਂ ਜੇ ਸਪੋਰਟ ਕਰਦੀ ਹਾਂ ਤਾਂ ਮੈਂ ਦਿਲੋਂ ਕਰਦੀ ਹਾਂ ਸਾਰਿਆਂ ਨੂੰ। ਤੇ ਇੱਥੇ ਮੈਂ ਕੱਪੜੇ ਸਾਰੇ ਧੋ ਲਏ ਸੀ, ਚਾਦਰਾਂ ਵਗੈਰਾ, ਖੇਸੀਆਂ ਵਗੈਰਾ, ਤੇ ਬੱਦਲ ਆ ਗਏ ਸੀ, ਹਵਾ ਵੀ ਚੱਲਣ ਲੱਗ ਗਈ ਤੇ ਮੌਸਮ ਥੋੜ੍ਹਾ ਵਧੀਆ ਹੋ ਗਿਆ, ਸੁਹਾਵਣਾ ਜਿਹਾ ਹੋਇਆ ਪਿਆ। ਤੇ ਕੱਪੜੇ ਮੇਰੇ ਮੋਸਟਲੀ ਧੁੱਪ ਗਏ ਨੇ ਸਾਰੇ, ਕਾਫੀ ਹੋ ਗਏ ਸੀ ਕੱਪੜੇ, ਕਿਉਂਕਿ 2-3 ਦਿਨ ਬਿਮਾਰ ਰਹਿਣ ਕਰਕੇ ਮੇਰੇ ਕੋਲ ਬਿਲਕੁਲ ਕੋਈ ਕੰਮ ਨਹੀਂ ਹੋਇਆ, ਕਿਉਂਕਿ ਚੱਕਰ ਹੀ ਬਹੁਤ ਆਉਂਦੇ ਸੀ। ਜਦ ਵੀ ਮੈਂ ਉੱਠਣ ਲੱਗਾ ਤਾਂ ਇੰਨੀ ਜ਼ੋਰ ਦੀ ਚੱਕਰ ਆਉਣਾ। ਫਿਰ ਹੁਣ ਡਾਕਟਰ ਸਾਹਿਬ ਤੋਂ ਦਵਾਈ ਕੱਲ੍ਹ ਦੀ ਮੈਂ ਲੈ ਕੇ ਆਈ ਹਾਂ, ਥੋੜ੍ਹਾ ਫਰਕ ਆ। ਅੱਜ ਕੱਲ੍ਹ ਹੀ ਖਾਧੀ ਦਵਾਈ ਤੇ ਮੈਂ ਥੋੜ੍ਹਾ ਅੱਜ ਉੱਠ ਕੇ ਕੰਮ ਕਰਨ ਲੱਗ ਗਈ ਹਾਂ। ਤੇ ਇੱਥੇ ਕੱਪੜੇ ਮੈਂ ਧੋ ਲਏ ਸੀ। ਅੱਜ ਦਾ ਵਲੋਗ ਫਿਰ ਹੁਣ ਅਸੀਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ ਆਉਂਦੇ ਹਾਂ। ਸਤਿ ਸ਼੍ਰੀ ਅਕਾਲ।